ਕੁਸਰੀ ਕਾਲ ਜੀ ਘੱਟੋ ਘੱਟ ਮਿਲ ਲਾ 2 ਮਹੀਨੇ ਹੋ ਗਏ ਸੀਗੇ ਮਿਸਤਰੀਆਂ ਨੂੰ ਲਾਰਾ ਲਾਉਂਦੇ ਨੂੰ ਬੀ ਆਰ ਬਾਈ ਸਾਡੀ ਮੇਨ ਸੋਚ ਲਾ ਜਾ ਮੇਨ ਸੋਚ ਲਾ ਜਾ ਜਿਹੜੇ ਬੰਦੇ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਬਈ ਮੈਂ ਇਲੈਕਟ੍ਰੀਸ਼ਨ ਦਾ ਕੰਮ ਜਾਣਦਾ ਸੀ ਪਿਛਲੀ ਦਾ ਕਿ ਜਿਹੜਾ ਮੇਰਾ ਐਕਸੀਡੈਂਟ ਹੋਇਆ ਸੀ ਉਹ ਵੀ ਮੇਰੇ ਕੰਮ ਤੇ ਜਾਣ ਵੇਲੇ ਮਨ ਲਾ ਮੈਂ ਕੰਮ ਤੋਂ ਪਰਤਦਾ ਸੀਗਾ ਉਦੋਂ ਹੋਇਆ ਸੀਗਾ ਔਰ ਕੇ ਜਦੋਂ 3-4 ਮਹੀਨੇ ਹੋ ਗਏ ਬਈ ਲੈਟ ਰੋਜ਼ ਹੱਲ ਜਾਂਦੀ ਸੀਗੀ ਰੋਜ਼ ਇਹਨੂੰ ਮਨ ਲਾ ਫਿਰ ਸਦਕੇ ਕੋਈ ਆਉਂਦਾ ਨਹੀਂ ਸੀ ਜੋੜ ਨੂੰ ਔਰ ਕੇ ਫਿਰ ਅੱਜ ਆਪ ਹੀ ਆ ਕੇ ਨੇ ਮੈਂ ਖੈ ਇਹ ਮੁੰਡਾ ਹੈ ਆਪਣਾ ਕੌਲਸ ਚਾਹੇ ਮੇਰੇ ਚਾਚੇ ਦਾ ਮੁੰਡਾ ਹੈ ਇਹਨੂੰ 2-3 ਕਿ ਮਹੀਨੇ ਹੋਏ ਨਵਾਂ ਨਵਾਂ ਭਰਤੀ ਹੋਇਆ ਅੱਜ ਫਿਰ ਛੁੱਟੀ ਆਇਆ ਸੀਗਾ ਤਾਂ ਫਿਰ ਮੈਨੂੰ ਆਖਿਆ ਮੁੰਡਾ ਮੈਂ ਆ ਮੇਰੇ ਨਾਲ ਆਪਾਂ ਦੂਕਰ ਕੇ ਹੱਲ ਯਾਰ ਹੋਰ ਫਿਰ ਕੀ ਹੈ ਰੋਜ਼ ਲਾਰੇ ਦੇ ਲਾਰੇ ਬਾਈ ਲਾਈਟ ਭੱਜ ਜਾਂਦੀ ਸੀ ਇੱਕ ਤਾਂ ਤੁਹਾਨੂੰ ਪਤਾ ਅੱਜ ਕੱਲ ਜਦੋਂ ਸਾਰਾ ਕੰਮ ਹੀ ਲਾਈਟ ਤੇ ਬਿਜਲੀ ਤੇ ਤੇ ਦਿੱਕਤ ਆਉਂਦੀ ਸੀ ਇਸ ਕਰਕੇ ਫਿਰ ਆਪ ਹੀ ਬਣ ਕੇ ਚੱਲ ਵੀ ਕਰ ਲਈ ਤਿਆਰੀ ਤੇ ਜਿਹੜੇ ਬੰਦੇ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਵੀ ਮੈਂ ਲੇਕਚਰਸ਼ਨ ਦਾ ਕੰਮ ਜਾਣਦਾ ਸੀ ਇਤਿਹਾਸਿਕ ਵੀ ਮੇਰੇ ਨਾਲ ਕੰਮ ਤੇ ਕੰਮ ਤੋਂ ਪਰਤਣ ਵੇਲੇ ਹੋਇਆ ਸੀ ਬਸ ਇਸ ਵੀਡੀਓ ਬਣਾਉਣ ਦਾ ਆਪਣਾ ਇੱਕ ਤਾਂ ਹੀ ਮਕਸਦ ਸੀਗਾ ਵੀ ਬਾਈ ਬੰਦੇ ਨੂੰ ਹਾਰ ਨਹੀਂ ਮੰਨਣੀ ਚਾਹੀਦੀ ਅਜੇ ਵੀ ਮੰਨ ਕੇ ਚੱਲ ਹੌਂਸਲੇ ਬੁਲੰਦ ਰੇ ਕੋਈ ਚੱਕਰ ਵਾਲੀ ਗੱਲ ਨਹੀਂ ਕੀ ਠੀਕ ਹੈ ਜ਼ਿੰਦਗੀ ਦੇ ਵਿੱਚ ਉਤਾਰ ਚੜਾ ਤਾਂ ਆਉਂਦੇ ਹੀ ਰਹਿੰਦੇ ਹੈ ਹੌਸਲਾ ਨਾ ਹਾਰੋ ਤੇ ਆਪਾਂ ਹੁਣ ਮੇਨ ਸੁੱਟ ਚੜਤੀ ਤੇ ਧਰਮੇ ਨੂੰ ਹੁਣ ਕਹਿਣਾ ਸਾਡੇ ਵਾਲੇ ਨੂੰ ਇਹੇ ਲਾ ਦੂਗਾ ਉੱਥੇ ਮੰਨ ਕੇ ਜਿਦੋਂ ਕਿਉਂਕਿ ਉੱਚਾ ਫਿਰੋਂ ਮੈਥੋਂ ਨੀਵਾ ਕੰਮ ਤਾਂ ਮੈਂ ਸਾਰਾ ਕਰ ਦਨਾ ਕਾਊਂਟਰ ਵਾਲਾ ਕੰਮ ਤਾਂ ਮੈਂ ਕਰ ਦੂੰਗਾ ਔਰ ਜਿਹੜਾ ਉੱਚਾ ਉਹ ਫਿਰੋਂ ਮੈਥੋਂ ਨਹੀਂ ਹੁੰਦਾ ਤਾਂ ਉਹ ਕੰਮ ਫਿਰ ਮੈਂ ਇਹ ਤੋਂ ਕਰਵਾ ਲੂੰਗਾ ਅੱਜ ਇਹਦੇ ਆਏ ਦਾ ਮੈਨੂੰ ਲਾਹਾ ਹੋ ਗਿਆ ਤੇ ਬਾਕੀ ਭਾਈ ਆਪਾਂ ਤੜਕੇ ਚੱਲਾਂਗੇ ਖੇਤ ਚਰੀ ਦਾ ਵੀ ਮਗਾ ਲਿਆ ਜਿਹੜਾ ਹੁਣ ਉੱਤੇ ਲਖਾਇਆ ਸੀ ਇੱਕ ਪਾਸਾ ਵਿਲਾ ਹੋ ਰਿਹਾ ਉਹਦੇ 'ਚ ਆਪਾਂ ਬੀਜਾਂਗੇ ਤੇ ਆਪਾਂ ਖਲੀ ਕਰੇ ਬਾਕੀ ਹੁਣ ਤੁਹਾਨੂੰ ਜਦੋਂ ਮੇਨ ਸਵਿਚ ਲਾਈ ਆਪਾਂ ਉੱਥੇ ਰਖਾਉਣੇ ਆ ਇਹ ਮੇਨ ਸਵਿੱਚ ਜੜੀ ਹੈ ਜੀ ਇਹ ਲੋ ਗ੍ਰਿਪ ਲਾ ਤੇ 32 ਐਂਪੀਅਰ ਦਾ ਨਾਲ ਦਾ ਇੱਕ ਛੋਟਾ ਲਾਤਾ ਮੈਨੂੰ ਮਿਲਿਆ ਨਹੀਂ ਇਹ ਬੰਦ ਵਾਲੀ ਸੱਚ ਹੋ ਗਈ ਆਪਾਂ ਭਾਂਡੇ ਦੇ ਵਿੱਚ ਲਾਉ ਇਹ ਮੇਨ ਸਵਿੱਚਾਂ ਅੰਕਰ ਦੀ ਸੱਚਾ ਵਧੀਆ ਓਰੀਜਨਲ ਹੈ ਤੇ ਇਹਦੇ ਉੱਤੇ ਜਿ ਮਿੰਗੀਚਰ ਵਗੈਰਾ ਕੁਝ ਵੀ ਤੁਸੀਂ ਲੋਡ ਪਾ ਸਕਦੇ ਹੋ ਤੇ ਬਾਕੀ ਹੁਣ ਮੈਂ ਤੁਹਾਨੂੰ ਉੱਥੇ ਚੱਲ ਕੇ ਦਿਖਾਉਨੇ ਆ ਜੋ ਵੀ ਸਾਡੀ ਕਿਰਿਆ ਹੋਗੀ ਅੱਗੇ ਜੁੜੇ ਰਹੋ ਬੋਝ ਕੇ ਨਹੀਂ ਕਰਾ ਮੈਂ ਨਾਲ ਲਾ ਬੰਦ ਅਦਰ ਮੈਂ ਉਹ ਬੋਰਡ ਨੂੰ ਕੱਢ ਕੇ ਕਰ ਸਾਡੇ ਅਦਰ ਮੈਂ ਇੱਥੇ ਨਾ ਆਇ ਤੇ ਨਾ ਆਇ ਇਹ ਲਾਈਟ ਬੰਨਿਆ ਤਰਚ ਲਾਈਟ ਆ ਤੇ ਮੇਨ ਐ ਇਹਦੇ ਹੱਥ ਨਾਲ ਇੱਥੇ ਨਾ ਪਰ ਮੈਂ ਉਹ ਪਰ ਉਹ ਨਵੇਂ ਜਿਹੇ ਉਸ ਤੋਂ ਮਸਾਲੇ ਚੂਰਾ ਬਣਾਉਂਦਾ ਕਰਕੇ ਆ ਨਵੇਂ ਜਿਹੇ ਮਸਾਲੇ ਲਗਾੜਾ ਆ ਰਾਵਣ ਹੈ ਇੱਥੇ ਹੱਥ ਨਾਲ ਲਲੀ ਥੱਲੇ ਏ ਦਿੱਕਰਾਂ ਟਹਿਜ ਇੱਧਰ ਲਾ ਦੇ ਮੈਂ ਇੱਧਰ ਨੂੰ ਲਾ ਇੱਧਰ ਨੂੰ ਇੱਧਰ ਨੂੰ ਇੱਥੇ ਥੱਲੇ ਆ ਜਾ ਉਹ ਇੱਥੇ ਆ ਵਧੀਆ ਇੱਥੇ ਹੁਣ ਇੱਥੇ ਲਾ ਦੇ ਲਾ ਦੇ ਬੜਾ ਬਹਾਰਦਾ ਨੂੰ ਹਾਂ ਲਾ ਦੇ ਇੱਥੇ ਇਹ ਆਪਾਂ ਇਹ ਨਾਲ ਦੇ ਚੱਲੀਏ ਇਹ ਮੇਨ ਸੀਗੀ ਜੀ ਤਾਰ ਤੇ ਮੇਨ ਮੈਂ ਆਖਿਆ ਵੀ ਨਹੀਂ ਆਪਾਂ ਇਹ ਤੋਂ ਕੰਨ ਲਵਾਉਣੀ ਹੈ ਮੈਂ ਲਾਉਣਾ ਕਿਉਂਕਿ ਮੇਰਾ ਤਾਂ ਕਿਹੜਾ ਘੱਟਾ ਪੈਣਾ ਜੀ ਮੜੀ-ਮੁੜੀ ਲੱਗ ਵੀ ਜਾਊ ਤੇ ਇਹ ਮੁੰਡਾ ਸਾਡਾ ਨਵਾਂ ਨਕੋਰ ਹੈ ਬਈ ਮੜਾ ਲਾ ਕੇ ਕੱਢ ਪਤਾ ਆਪ ਨਹੀਂ ਛੱਡਦਾ ਇਹ ਨਾਲ ਆਪ ਤਾਂ ਮੁੜ ਕੇ ਲੋੜੀ ਨਾ ਕੋਈ ਨਹੀਂ ਇਨੀ ਫਰਮੇ ਜੇ ਦਿਵਿਦ ਦੇ ਵਿੱਚ ਰਿਸਕ ਲੈਣੇ ਵੀ ਜ਼ਰੂਰੀ ਆਪਾਂ ਤੇਨੂੰ ਰਿਸਕ ਲਈ ਜਾਵੇ ਕੁਛ ਨਹੀਂ ਹੁੰਦਾ ਜਿਹੜਾ ਬਣਨਾ ਉਹ ਤਾਂ ਬਣੀ ਜਾਂਦਾ ਠੀਕ ਹੈ ਜੀ ਹਰਦਾ ਨਹੀਂ ਮੈਂ ਹੁੰਦਾ ਤੇ ਜਦੋਂ ਇਹ ਆ ਜਾਂਦਾ ਤਾਂ ਮਾਂ ਆ ਜਾਂਦਾ ਜਾਂ ਮੇਰਾ ਚਾਚਾ ਸੀ ਪਹਿਲਾਂ ਅਸੀਂ ਐਸੇ ਕੰਮ ਤੇ ਹੀ ਹੁੰਦੇ ਸੀ ਜਿਹੜੀ ਕੋਈ ਤਾਰ ਸਾਡੀ ਖਰਾਬ ਹੁੰਦੀ ਲਾ ਲਈ ਤੇ ਮੈਂ ਤਾਂ ਹੁਣ ਬਾਬੇ ਦੀ ਕਿਰਪਾ ਨਾਲ ਘਰ ਪੂਰਾ ਫੁੱਲੀ ਕੰਮ ਜਾਨਦਾ ਸੀ ਤੇ ਮੇਰਾ ਚਾਚਾ ਵੀ ਕੰਮ ਬਹੁਤ ਬਿਜਲੀ ਦਾ ਸਾਰੇ ਕਰ ਲਾਦਾ ਸੀ ਆ ਜਿਹੜੀ ਤਾਰਾ ਲੱਗੀ ਹੋਈ ਆ ਸਾਡੀ ਇਹ ਉੱਥੇ ਮੇਰਾ ਚਾਚਾ ਲਾ ਕੇ ਗਿਆ ਸੀ ਬਸ ਲਾ ਕੇ ਤਾਰ ਉਹ ਖੇਤ ਵਾ ਗਿਆ ਉੱਥੇ ਉਹ ਟੈਕ ਹੋ ਗਿਆ ਇਹਦੇ ਪਾਪੀ ਦੀ ਗੱਲ ਕਰਦਾ ਮੈਂ ਧਰਮੇ ਦੀ ਤੇ ਬਾਕੀ ਮੈਂ ਆਪਦੀ ਗੱਲ ਤੁਹਾਨੂੰ ਕਰ ਰਹਾ ਹਾਂ ਵੀ ਜ਼ਿੰਦਗੀ ਦਾ ਜਿਹੜਾ ਸੰਘਰਸ਼ ਹੈ ਉਹ ਜਾਰੀ ਹੈ ਠੀਕ ਹੈ ਜੀ ਹਿੰਮਤ ਹਾਰਦੀ ਨਹੀਂ ਹੁੰਦੇ ਕਦੇ ਤੇ ਐ ਕਰ ਤੁਹਾਨੂੰ ਪਤਾ ਹੈ ਉਹ ਦੂਜੀ ਤਾਰ ਲਿਆਉਣੀ ਆ ਮੋਟੀ ਇਹਦੇ ਨਾਲ ਉਹ ਮੇਰੇ ਸੁੱਚ ਲਾਉਣ ਤੋਂ ਬਾਅਦ ਹੁਣ ਆਪਣੀ ਆਹ ਮੋਟਰ ਦੀ ਵਾਲੀ ਤਾਰ ਟੁੱਟ ਗਈ ਸੀ ਇਹਦੀ ਵੀ ਮੇਨ ਸਵਿਚ ਖਰਾਬ ਹੋ ਗਈ ਸੀ ਆਹ ਨਟ ਨਿਕਲ ਗਿਆ ਸੀ ਇਹਦਾ ਇਹ ਨਟ ਹੁਣ ਪੂਰਾ ਪਾ ਕੇ ਤੇ ਹੁਣ ਇਹਦਾ ਕੰਮ ਨਹੀਂ ਕਰਦਾ ਮੈਨੂੰ ਖਸ ਪੂਰਾ ਚੱਜ ਹੁਣ ਆ ਮੇਨ ਸਵਿਚ ਦਾ ਕੰਮ ਕਰਦੇ ਆ ਇਹ ਰੋਜ਼ ਚੋਕਾ ਕਰਨ ਵੇਲੇ ਔਖੇ ਹੁੰਦੇ ਸੀਗੇ ਤੇ ਇਹਦਾ ਵੀ ਹੁਣ ਪੱਕਾ ਰਾਜ ਹੋ ਜੂਗਾ ਠੀਕ ਹੈ ਜੀ ਪੱਕਾ ਪੈਂਚ ਨਹੀਂ ਲਾਉਨੇ ਆ ਜੇ ਲਾਉਨੇ ਆ ਪੱਕਾ ਨਹੀਂ ਲਾਉਨੇ ਹੋਰ ਪੁਰਸੀਆਂ ਨਾਲ ਲੱਗਿਆ ਪੁਰਸੀ ਇਹ ਤਾਂ ਨਟ ਖਸੋਨੇ ਕਿਉਂਕਿ ਮੈਥੋਂ ਬੈਠੇ ਤੋਂ ਨਾ ਕਸਿਆ ਨਹੀਂ ਜਾ ਰਿਆ ਉਹ ਗੇਲਣੋ ਜੀ ਹਰ ਦਿਨ ਦੋਨੇ ਜਣੇ ਉਹਨਾਂ ਦਾ ਪੁੱਟਾ ਕਿਉਂ ਤੇ ਲਿਆ ਬਲੈਸ ਹਾਂ ਬਈ ਅਬੀ ਦਾਰੇ ਮੈਂ ਦੂਜਾ ਵੀ ਕਹੀ ਮਾ ਰੋੜੀਂ ਦੁਹਾ ਲਿਆ ਇੱਕ ਦੇਖ ਲੈ ਜੱਟ ਇਹ ਹੁਣ ਨੱਟ ਟੁੱਟ ਰਹੀ ਸੀਗੇ ਤੇ ਟੁੱਟਣ ਦਾ ਕਰਕੇ ਤੇ ਇਹ ਸਾਨੂੰ ਖਰਾਬ ਕਰ ਰਿਹਾ ਸੀਗਾ ਤਾਂ ਠੀਕ ਆ ਜੀ ਤੇ ਬਾਕੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜ਼ਿੰਦਗੀ ਜਿੰਦਾਬਾਦ ਹੈ ਆਰਜ਼ੀ ਮੰਨਣੀ ਨਹੀਂ ਠੀਕ ਹੈ ਜੀ ਜਿਵੇਂ ਛੋਟੇ ਛੋਟੇ ਖੇਤੀ ਦੇ ਕੰਮ ਸੀਗੇ ਜਿੰਨਾ ਕਿ ਸਾਡੇ ਕੋਲ ਚਲੋ ਹੈਗੀ ਆ ਪੜੇ ਇਹ ਆ ਜਾਂਦੇ ਨੇ ਹੁਣ ਛੁੱਟੀ ਆ ਜਾਂਦੇ ਨੇ ਤੇ ਸਾਡਾ ਵੱਡਾ ਫੌਜੀ ਤਾਂ ਹੁਣ 6 ਮਹੀਨੇ ਬਾਅਦ ਆਊਗਾ ਕਿਉਂਕਿ ਉਹ ਤਾਂ ਟ੍ਰੇਨਿੰਗ ਤੇ ਆ ਇਹ ਛੋਟਾ ਆ ਜਾਂਦਾ 10 ਦਿਨਾਂ ਬਾਅਦ ਤੇ ਜੇ ਕੋਈ ਮਾੜਾ ਮੋਟਾ ਕੋਈ ਇਸ ਤਰ੍ਹਾਂ ਦਾ ਕੰਮ ਧੰਦਾ ਹੁੰਦਾ ਇਹ ਕਰਵਾ ਜਾਂਦੇ ਤੇ ਹੋਰ ਕਰਨ ਵਾਲਾ ਤਾਂ ਤੁਹਾਨੂੰ ਸਾਨੂੰ ਪਤਾ ਹੀ ਹੈ ਬਾਈ ਤੇ ਬਾਕੀ ਜੇ ਸਾਡੀ ਵੀਡੀਓ ਚੰਗੀ ਲੱਗੀ ਸਾਡੀ ਕੋਸ਼ਿਸ਼ ਤੁਹਾਨੂੰ ਚੰਗੀ ਲੱਗੀ ਲਾਈਕ ਕਰਦੇ ਸ਼ੇਅਰ ਕਰਦੇ ਹਾਂ ਜਲਾਉਣਾ ਨਾ ਨਹੀਂ ਰੋਣਾ ਮਿਲਦਾ ਜਾਈਂ ਹਾਂ ਲਓ ਕੋਈ ਗੱਲ ਕਰਨ ਦੀ ਬਈ ਲਓ ਜੀ ਮੇਨ ਸੂਚੀ ਇਹ ਆਪਾਂ ਲਾਤੀ ਤੇ ਬਾਕੀ ਦੀ ਗੱਲ ਆਪਾਂ ਬਾਅਦ ਦੇ ਵਿੱਚ ਲਿਖੋਨੇ ਜਿਹੜਾ ਟਿਪ ਕਰ ਹਾਂਜੀ ਸਾਰਾ ਕੰਮ ਨਿਮੇੜਨ ਤੋਂ ਬਾਅਦ ਆਪਾਂ ਦੁਕਾਨ ਦੇ ਵਿੱਚ ਫਿਰ ਆ ਚੁੱਕੇ ਆ ਆਪਣੀ ਦੁਕਾਨ ਦੇ ਵਿੱਚ ਬਸ ਕੰਮ ਜਿਵੇਂ ਤੁਹਾਨੂੰ ਦੱਸਿਆ ਵੀ ਕੰਮ ਇਹੀ ਸੀਗਾ ਇੱਕ ਤਾਂ ਮੇਨ ਸੂਚੀ ਲਾਉਣੀ ਸੀ ਇਹ ਕਪੜੀ ਮੋਟਰ ਵਾਲੀ ਸਵਿੱਚ ਖਰਾਬ ਸੀ ਉਹ ਵੀ ਲਾਉਣੀ ਸੀ ਹੁਣ ਮੈਥੋਂ ਹੁੰਦਾ ਨਹੀਂ ਬੈਠੇ ਕਰਕੇ ਕੰਮ ਤਾਂ ਹੁਣ ਸਾਰੇ ਕਰ ਲੈਂਦੇ ਸੀਗੇ ਤੇ ਅੱਜ ਆਪਣਾ ਪੁਲਸੀਆ ਆਇਆ ਤੇ ਪੁਲਸੀਆ ਜਦੋਂ ਭਾਈ ਆਇਆ ਤੇ ਆਪਾਂ ਆਪਣਾ ਕੰਮ ਹੈ ਜਿਹੜਾ ਉਹ ਕਰ ਲਿਆ ਠੀਕ ਹੈ ਜੀ ਕੰਮ ਆਪਣਾ ਸਾਰਾ ਕਰ ਲਿਆ ਚਲੋ ਵਧੀਆ ਹੋਇਆ ਨਿਮੇੜ ਲਿਆ ਕੰਮ ਬਸ ਇਹ ਆਪਣਾ ਛੋਟਾ ਜਿਹਾ ਇੱਕ ਬਲੌਗ ਸੀ ਮੈਂ ਸੋਚਿਆ ਇਹ ਵੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਾਂ ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਗੱਲ ਕਰਦਾ